ਅੱਜਕੱਲ੍ਹ ਪਟਿਆਲਾ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਹੈ ਕਿ ਉਹ ਪਹਿਲਾਂ ਆਰਾਮ ਦੇ ਨਾਲ ਗਲੀ ਮੁਹੱਲਿਆਂ ਦੇ ਵਿੱਚ ਰੇਖੀ ਕਰਦੇ ਨੇ, ਉਸ ਤੋਂ ਬਾਅਦ ਘਟਨਾ ਨੂੰ ਅੰਜਾਮ ਦਿੰਦੇ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਗੁਰਦੀਪ ਕਲੋਨੀ, ਜੋ ਕਿ ਭਾਦਸੋਂ ਰੋਡ ਤੇ ਪੈਂਦੀ ਹੈ। ਉੱਥੇ ਦੋ ਮੋਟਰਸਾਈਕਲ ਸਵਾਰ ਜੋ ਕਿ ਇੱਕ ਦੁਕਾਨ ਦੇ ਬਾਹਰ ਖੜੀ ਬਜ਼ੁਰਗ ਮਹਿਲਾ ਤੋਂ ਰੇਖੀ ਕਰ ਰਹੇ ਨੇ, ਉਸ ਤੋਂ ਬਾਅਦ ਉਸ ਦਾ ਪਿੱਛਾ ਕਰ ਉਸ ਦੇ ਘਰ ਪਹੁੰਚਦੇ ਹੈ ਤੇ ਐਡਰੈਸ ਪੁੱਛਣ ਦੇ ਬਹਾਨੇ ਕਰ ਜਾਂਦੇ ਹੈ ਵੱਡਾ ਕਾਰਾ। ਆਹ ਦੇਖੋ ਤਸਵੀਰਾਂ, ਕਿਸ ਤਰ੍ਹਾਂ ਬੇਖੌਫ ਨੇ ਲੁਟੇਰੇ ਤੇ ਕਿਸ ਤਰ੍ਹਾਂ ਸ਼ਿਕਾਰ ਹੋ ਰਹੇ ਨੇ ਬਜ਼ੁਰਗ। ਬਜ਼ੁਰਗਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਘਰਾਂ ਦੇ ਵਿੱਚ ਥੋੜਾ ਖਿਆਲ ਨਾਲ ਰਿਹਾ ਜਾਵੇ ਅਤੇ ਅਜਿਹੇ ਸ਼ੱਕੀ ਵਿਅਕਤੀਆਂ ਨਾਲ ਗੱਲਬਾਤ ਕਰਨ ਤੋਂ ਗਰੇਜ਼ ਕੀਤਾ ਜਾਵੇ। ਜੇਕਰ ਹੋ ਸਕਦਾ ਹੈ ਤੇ ਸੋਨੇ ਦੀਆਂ ਕੀਮਤੀ ਵਸਤੂਆਂ ਇਸ ਤਰ੍ਹਾਂ ਪਾ ਕੇ ਨਾ ਘੁੰਮਣ, ਤਾਂ ਜੋ ਤੁਹਾਡਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਬਜ਼ੁਰਗ ਦੀ ਚੈਨ ਲਾਹ ਕੇ ਲੁਟੇਰੇ ਫਰਾਰ ਹੋ ਗਏ। ਅੱਜਕੱਲ੍ਹ ਪਟਿਆਲਾ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਹੈ ਕਿ ਉਹ ਪਹਿਲਾਂ ਆਰਾਮ ਦੇ ਨਾਲ ਗਲੀ ਮੁਹੱਲਿਆਂ ਦੇ ਵਿੱਚ ਰੇਖੀ ਕਰਦੇ ਨੇ, ਉਸ ਤੋਂ ਬਾਅਦ ਘਟਨਾ ਨੂੰ ਅੰਜਾਮ ਦਿੰਦੇ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਗੁਰਦੀਪ ਕਲੋਨੀ, ਜੋ ਕਿ ਭਾਦਸੋਂ ਰੋਡ ਤੇ ਪੈਂਦੀ ਹੈ। ਉੱਥੇ ਦੋ ਮੋਟਰਸਾਈਕਲ ਸਵਾਰ ਜੋ ਕਿ ਇੱਕ ਦੁਕਾਨ ਦੇ ਬਾਹਰ ਖੜੀ ਬਜ਼ੁਰਗ ਮਹਿਲਾ ਤੋਂ ਰੇਖੀ ਕਰ ਰਹੇ ਨੇ, ਉਸ ਤੋਂ ਬਾਅਦ ਉਸ ਦਾ ਪਿੱਛਾ ਕਰ ਉਸ ਦੇ ਘਰ ਪਹੁੰਚਦੇ ਹੈ ਤੇ ਐਡਰੈਸ ਪੁੱਛਣ ਦੇ ਬਹਾਨੇ ਕਰ ਜਾਂਦੇ ਹੈ ਵੱਡਾ ਕਾਰਾ। ਆਹ ਦੇਖੋ ਤਸਵੀਰਾਂ, ਕਿਸ ਤਰ੍ਹਾਂ ਬੇਖੌਫ ਨੇ ਲੁਟੇਰੇ ਤੇ ਕਿਸ ਤਰ੍ਹਾਂ ਸ਼ਿਕਾਰ ਹੋ ਰਹੇ ਨੇ ਬਜ਼ੁਰਗ।
ਬਜ਼ੁਰਗਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਘਰਾਂ ਦੇ ਵਿੱਚ ਥੋੜਾ ਖਿਆਲ ਨਾਲ ਰਿਹਾ ਜਾਵੇ ਅਤੇ ਅਜਿਹੇ ਸ਼ੱਕੀ ਵਿਅਕਤੀਆਂ ਨਾਲ ਗੱਲਬਾਤ ਕਰਨ ਤੋਂ ਗਰੇਜ਼ ਕੀਤਾ ਜਾਵੇ। ਜੇਕਰ ਹੋ ਸਕਦਾ ਹੈ ਤੇ ਸੋਨੇ ਦੀਆਂ ਕੀਮਤੀ ਵਸਤੂਆਂ ਇਸ ਤਰ੍ਹਾਂ ਪਾ ਕੇ ਨਾ ਘੁੰਮਣ, ਤਾਂ ਜੋ ਤੁਹਾਡਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਬਜ਼ੁਰਗ ਦੀ ਚੈਨ ਲਾ ਕੇ ਲੁਟੇਰੇ ਫਰਾਰ ਹੋ ਗਏ।